ਪੰਜਾਬ 'ਚ ਕਤਲ ਦੀ ਵੱਡੀ ਵਾਰਦਾਤ, ਬਦਮਾਸ਼ਾਂ ਨੇ ਬਜ਼ੁਰਗ ਪਤੀ ਪਤਨੀ ਨੂੰ ਸ਼ਰੇਆਮ ਮਾਰੀਆਂ ਗੋਲੀਆਂ। ਗੋਲੀਆਂ ਵੱਜਣ ਕਾਰਨ ਬਜ਼ੁਰਗ ਸ਼ਖਸ ਦੀ ਮੌਤ, ਪਤਨੀ ਗੰਭੀਰ ਜ਼ਖਮੀ। ਕਤਲ ਦੀ ਵਾਰਦਾਤ ਤੋਂ ਬਾਅਦ ਪਿੰਡ 'ਚ ਮੱਚ ਗਿਆ ਚੀਕ ਚਿਹਾੜਾ। ਜੀ ਹਾਂ, ਪੰਜਾਬ 'ਚ ਕਤਲ ਦੀ ਸ਼ਰੇਆਮ ਵੱਡੀ ਵਾਰਦਾਤ ਹੋਈ ਹੈ। ਬਜ਼ੁਰਗ ਜੋੜੇ ਤੇ ਅਣਪਛਾਤੇ ਬਦਮਾਸ਼ਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਵੱਜਣ ਕਾਰਨ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰਾ ਪੰਜਾਬ ਦਹਿਲ ਉੱਠਿਆ ਹੈ। ਪੂਰੇ ਪੰਜਾਬ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਜਾਣਕਾਰੀ ਮੁਤਾਬਕ ਪਿਛਲੀ ਰਾਤ ਦੇ ਕਰੀਬ ਅੱਠ ਵਜੇ ਦਾ ਸਮਾਂ ਸੀ। ਬਜ਼ੁਰਗ ਜੋੜਾ ਡੇਰਾ ਬਾਬਾ ਨਾਨਕ ਦੇ ਪਿੰਡ ਸਰਹਾਲੀ 'ਚ ਲੰਗਰ ਦੀ ਸੇਵਾ ਕਰਕੇ ਘਰ ਪਰਤ ਰਿਹਾ ਸੀ ਤੇ ਰਸਤੇ 'ਚ ਕੁਝ ਬਦਮਾਸ਼ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਸੀ। ਬਜ਼ੁਰਗ ਜੋੜੇ ਨੂੰ ਮਾਰਨ ਦੀ ਉਡੀਕ ਕਰ ਰਹੇ ਸੀ ਤੇ ਜਿਉਂ ਹੀ ਬਜ਼ੁਰਗ ਜੋੜਾ ਉੱਥੋਂ ਲੰਘਣ ਲੱਗਿਆ ਤਾਂ ਬਦਮਾਸ਼ਾਂ ਨੇ ਉਹਨਾਂ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਇਸ ਵਾਰਦਾਤ 'ਚ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ, ਜਦਕਿ ਬਜ਼ੁਰਗ ਮਹਿਲਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪੀੜਤਾ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰੇ ਪਿੰਡ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਜਿਹੜੇ ਜਿਹਨਾਂ ਦੇ ਗੋਲੀ ਲੱਗੀ, ਤੁਹਾਡੀ ਕੀ ਲੱਗਦੀ?
ਮੇਰਾ ਭਰਾ ਹੈ। ਕੋਈ ਕਹਿ ਨਹੀਂ ਸਕਦੇ। ਰਾਤ ਦੇ ਸਮੇਂ ਅੱਠ ਕੁ ਵਜੇ ਨਾ ਆਉਣ ਡੇ, ਉੱਥੇ ਸੇਵਾ ਕਰਦੇ ਸੀ, ਅੱਡੇ ਤੋਂ ਇੱਧਰ ਨੂੰ ਆਏ ਤੇ ਗੋਲੀ ਚਲਾਤੀ ਰਸਤੇ ਮੋੜ ਦੇ ਉੱਤੇ। ਹਾਂਜੀ।
ਕੋਈ ਲਾਗ ਡਾਟ ਲੱਗਦੀ ਕਿਸੇ ਕਿਸ ਗੱਲ ਦੀ ਦੁਸ਼ਮਣੀ?
ਅਸੀਂ ਕੁਝ ਕਹਿ ਨਹੀਂ ਸਕਦੇ। ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ, ਮੈਂ ਇੱਥੇ ਰਹਿੰਦਾ ਨਹੀਂ ਗਾ।
ਤੇ ਇਹ ਦੋਨੋਂ ਇਕੱਲੇ ਰਹਿੰਦੇ ਸੀ?
ਮੈਂ ਦੋਨੋਂ ਇਕੱਲੇ ਰਹਿੰਦੇ।
ਕਤਲ ਦੀ ਵਾਰਦਾਤ ਨੂੰ ਲੈ ਕੇ ਪਿੰਡ ਦੇ ਸਰਪੰਚ ਵੱਲੋਂ ਕਈ ਵੱਡੇ ਸਨਸਨੀਖੇਜ ਖੁਲਾਸੇ ਕੀਤੇ ਗਏ ਨੇ। ਆਖਰ ਕੀ ਕਹਿਣਾ ਸਰਪੰਚ ਦਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸੋਹਣ ਸਿੰਘ ਪ੍ਰਧਾਨ ਦਾ, ਜਿਨ੍ਹਾਂ ਦੀ ਰਾਤੀ ਗੋਲੀਆਂ ਜਿਹਨਾਂ ਵੱਜੀਆਂ ਤੇ ਸਾਡਾ ਬਹੁਤ ਨਜ਼ਦੀਕੀ ਸਾਥੀ ਸੀਗਾ ਤੇ ਬਹੁਤ ਮਾੜੀ ਗੱਲ ਹੋਈ ਹੈ। ਪਰਿਵਾਰ 'ਚ ਇਹਨਾਂ ਦੇ ਇੱਕ ਬੇਟਾ ਵਾ, ਉਹ ਵੈਸੇ ਫਰਾਂਸ ਰਹਿੰਦਾ, ਅੱਜ ਕੱਲ੍ਹ ਇੱਥੇ ਆਇਆ ਵੀ। ਇੱਕ ਬੇਟੀ ਉਹ ਵੀ ਵਿਆਹੀ ਹੈ। ਰਾਤ ਨੂੰ ਨੌ ਵਜੇ ਦੇ ਕਰੀਬ ਘਰ ਸਮਾਂ ਹੈਗਾ ਤੇ ਜਿਹੜੇ ਸੇਵਾ ਕਰਕੇ ਨਾ ਸਾਡੇ ਲੰਗਰ ਲੱਗਦਾ ਭੱਠੇ ਤੇ ਬੜਾ ਉੱਥੇ ਚੋਲਾ ਸਾਹਿਬ ਦੇ ਸੰਬੰਧ ਵਿੱਚ, ਤੇ ਉੱਥੋਂ ਆਉਣ ਡੇ ਸਵੇਰ ਦੇ ਸੇਵਾ ਉੱਥੇ ਕਰਨ ਦੇ ਦੋਵੇਂ ਜੀ, ਤੇ ਉਦੋਂ ਸ਼ਾਮੀ ਨੌ ਵਜੇ ਉੱਥੋਂ ਤੁਰੇ ਆ ਤੇ ਆਉਂਦੇ ਰਸਤੇ ਤੋਂ ਵੇਖੋ ਕੋਈ ਤੋਂ ਉਰਲਾ ਮੋੜ, ਪਹਿਲਾ ਮੋੜ ਜਿਹੜਾ ਆਉਂਦਾ ਨਾ, ਉੱਥੇ ਮੋਟਰ ਆ ਕਿਸੇ ਦੀ ਬੰਬੀ ਲੱਗੀ ਆ ਤੇ ਉੱਥੇ ਉਹ ਪਹਿਲੋਂ ਖਲੋਤੇ ਤਾਕ ਲਾ ਕੇ, ਜਦੋਂ ਆਏ ਆ ਨੌ ਵਜੇ ਦੇ ਕਰੀਬ, ਉਦੋਂ ਉਹਨਾਂ ਨੇ ਡੱਕ ਕੇ ਉੱਥੇ ਗੋਲੀਆਂ ਮਾਰਤੀਆਂ ਤੇ ਆਪ ਭੱਜ ਗਿਆ ਕਣਕ ਦੇ ਵਿੱਚੋਂ ਦੀ।
ਕੌਣ ਉਹ ਤੇ ਕਿਉਂ ਗੋਲੀਆਂ ਵੱਜੀਆਂ?
ਇਹ ਤਾਂ ਪਰਮਾਤਮਾ ਹੀ ਜਾਣਦਾ। ਉਸ ਟਾਈਮ ਮੌਕੇ 'ਤੇ ਹੋਰ ਲਾਗੇ ਜਾ ਕੇ ਹੈ ਨਹੀਂ, ਇਹ ਵੀ ਪਿੰਡ ਆ ਇੱਥੇ, ਅਸੀਂ ਪਿੰਡੋਂ ਬਾਅਦ 'ਚ ਹਸਪੀਟਲ ਗਏ ਮਗਰ। ਇਹ ਤਾਂ ਉਹਨਾਂ ਦੀ ਵਾਈਫ ਦੱਸ ਸਕਦੀ ਹੈ, ਉਹਨਾਂ ਦੇ ਗੋਲੀ ਵੀ ਗੋਲੀਆਂ ਵੱਜੀਆਂ, ਉਹ ਅੰਮ੍ਰਿਤਸਰ ਲੈ ਗਏ ਆ। ਤੇ
ਉਹਨਾਂ ਨੂੰ ਕਿੱਥੇ ਦਾਖਲ ਕਰਾਇਆ?
ਰਾਤੀ ਪਹਿਲਾਂ ਤਾਂ ਐਮ ਸੀ ਬਟਾਲੇ ਸੀ ਜਦੋਂ ਅਸੀਂ ਗਏ ਆ, ਉਦੋਂ ਦਾ ਰੈਫਰ ਕਰਤਾ ਸੀ ਅੰਮ੍ਰਿਤਸਰ, ਉਹਦੀ ਬੇਟੀ ਫਿਰ ਲੈ ਗਏ ਨਾਲ, ਮਹਿਮਾਨ ਸੀ ਉਹਨਾਂ ਦਾ। ਤੇ ਉਦੋਂ ਬਾਅਦ ਕਿਹਾ ਪਤਾ ਉਹਦਾ ਬਾਅਦ 'ਚ ਕਿੱਥੇ ਖੜਿਆ ਮਸਾ, ਰਾਤੀ ਮੌਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ। ਤੇ ਉਦੋਂ ਵੱਧ ਜੇ ਕੋਈ ਸਰੀਰ 'ਚ ਹੋਵੇ ਤਾਂ ਵੱਖਰੀ ਗੱਲ ਹੈ। ਲੂਥਰਾ ਸਾਹਿਬ ਭਾਈ ਵਾਰੀ ਮੇਰੀ ਆਉਣੀ ਸੀ, ਕੋਈ ਮੈਨੂੰ ਨਾ ਧਮਕੀ ਮਿਲੀ ਪਹਿਲੋਂ ਬਾਹਰ ਦੇ ਵਿਦੇਸ਼ੀ ਨੰਬਰ ਤੋਂ, ਇਟਲੀ ਦਾ ਨੰਬਰ ਆ। ਉਹਦਾ ਕਾਰਨ ਇਹ ਆ ਵੀ ਸਾਡੇ ਪਿੰਡ 'ਚ ਮੇਰੀ ਮੈਂ ਬਣਿਆ ਪੰਦਰਾਂ ਦਸ ਚੌਵੀ ਨੂੰ ਸਰਪੰਚ। ਇਹ ਤੋਂ ਪਹਿਲਾਂ ਜਿਹੜੀ ਟਰਮ ਲੰਘੀ ਆ ਨਾ, ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਂਟ 'ਚ। ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਮੈਨੂੰ ਪੁਰਾਣੀ ਮਿਲੀ ਆ। ਮੈਂ ਉਹਦੀ ਲਿਖਤੀ ਸ਼ਿਕਾਇਤ ਕੱਟੀ ਆ ਬੀ ਡੀ ਓ ਬਟਾਲਾ ਨੂੰ, ਬੀ ਡੀ ਪੀ ਓ ਨੂੰ, ਡੀ ਡੀ ਪੀ ਓ ਗੁਰਦਾਸਪੁਰ ਨੂੰ, ਏ ਡੀ ਸੀ ਡੀ ਗੁਰਦਾਸਪੁਰ ਨੂੰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਿਟ ਪੰਜਾਬ ਨੂੰ, ਮੁੱਖ ਮੰਤਰੀ ਨੂੰ। ਉਹ ਇਨਕੁਆਇਰੀ ਮੈਂ ਕ- ਕਰਾਉਣ ਵਾਸਤੇ ਦਰਖਾਸਤਾਂ ਕੱਢੀਆਂ ਸੀ। ਉਹ ਤੋਂ ਬਾਅਦ ਮੈਂ ਵਿਦੇਸ਼ੀ ਨੰਬਰ, ਇਟਲੀ ਦਾ ਨੰਬਰ ਆ ਮੇਰੇ ਕੋਲ, ਨੰਬਰ ਵੀ ਕੋਲ ਰਿਕਾਰਡਿੰਗ ਵੀ ਹੈਗੀ ਆ। ਉਹ 'ਤੇ ਮੈਨੂੰ ਧਮਕੀ ਮਿਲੀ ਵੀ ਤੂੰ ਕੋਈ ਜਾਂਚ ਨਹੀਂ ਕਰਾਉਣੀ, ਕੋਈ ਪਿਛਲੇ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ, ਤੇ ਨਹੀਂ ਤੈਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇਹ ਮੇਰਾ ਨਸ਼ੇ ਦਾ ਸਾਥੀ ਸੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਐਸ ਆਰ ਪੀ ਨੂੰ ਦਿੱਤੀ ਹੈ ਬਟਾਲੇ ਨੂੰ। ਉਹ ਮਾਰਕ ਹੋ ਕੇ ਦਰਖਾਸਤ ਤੇ ਸੀ ਐਸ ਸਟਾਫ ਦਾਣਾ ਮੰਡੀ ਬਟਾਲਾ ਜਿਹੜਾ ਵਾ, ਉਹਨਾਂ ਕੋਲ ਪਈ ਆ। ਉਹਨਾਂ ਨੂੰ ਰਿਕਾਰਡਿੰਗ ਭੇਜੀ ਆ, ਮੈਂ ਲਿਖਤੀ ਵੀ ਦਿੱਤਾ ਵਾ।
ਇਹ ਉਹੀ ਕਾਰਨ ਲੱਗਦਾ?
ਕੋਈ ਇਹੋ ਜਿਹਾ ਕਾਰਨ ਹੋ ਸਕਦਾ ਵਾ। ਮੇਰੇ ਨਾਲ ਹਰ ਥਾਂ ਜਾਂਦਾ, ਜਿਹਨੇ ਐਸ ਆਰ ਪੀ ਨੂੰ ਦਰਖਾਸਤ ਉਦੋਂ ਨਹੀਂ ਮੇਰੇ ਨਾਲ ਗਿਆ ਵਾ। ਬਾਅਦ 'ਚ ਸੀ ਐਸ ਸਟਾਫ ਆਪਾਂ ਗਏ ਆ ਦਾਣਾ ਮੰਡੀ ਬਟਾਲਾ, ਉ- ਉਦੋਂ ਨਾਲ ਗਿਆ ਮੇਰੇ।
ਉਹੀ ਕਾਰਨ।
ਇਹ ਕਾਰਨ ਇੱਕ ਹੋ ਸਕਦਾ ਵੀ ਇਨਕੁਆਇਰੀ ਕਰਾਉਣ ਦੀ ਜਿਹੜਾ ਪੈਸੇ ਖਾਧੇ ਆ, ਕਰੋੜ ਦਾ ਤੇ ਲੱਗ ਜਾ ਘਪਲਾ ਕੀਤਾ ਵਾ।
ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ, ਉਹ ਜਿਹੜੀ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਉਹਦੇ ਮਿਸਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਤੇ ਐਫ ਆਈ ਆਰ ਦਰਜ ਹੋ ਗਈ ਆ। ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ, ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਅ, ਜਿਹੜਾ ਵਾ ਅਰੈਸਟ ਉਹਨਾਂ ਦੀ ਪਾਈ ਜਾਊਗੀ। ਦੇਖੋ, ਪਿੰਡਾਂ ਦਾ ਹੈਗਾ ਵਾ ਮੈਟਰ, ਜੋ ਵੀ ਹੈਗਾ, ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ, ਉਹਦੇ ਕਰਕੇ ਪ੍ਰੋਬਲਮ ਆਈ ਆ।
ਕਤਲ ਪਿੱਛੇ ਦੀ ਵਜ੍ਹਾ ਅਜੇ ਤੱਕ ਸਾਫ਼ ਨਹੀਂ ਹੋ ਸਕੀ ਕਿ ਆਖਰ ਕਾਤਲ ਕੌਣ ਨੇ, ਜਿਨ੍ਹਾਂ ਵੱਲੋਂ ਬਜ਼ੁਰਗ ਜੋੜੇ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਕਤਲ ਨੂੰ ਲੈ ਕੇ ਕਈ ਤਰ੍ਹਾਂ ਦੇ ਖਦਸ਼ੇ ਜ਼ਰੂਰ ਜਤਾਏ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਮਾਮਲੇ ਨੂੰ ਸੁਲਝਾਉਂਦੀ ਹੈ, ਕਦੋਂ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.